ਬੁੱਧ ਆਪਣਾ ਢੋਲ ਖੜਕਾਈ ਜਾਂਦਾ, ਬੁੱਧ ਵਾਲੇ ਆਪਣਾ ਢੋਲ ਖੜਕਾਈ ਜਾਂਦੇ ਆ। ਬ੍ਰਾਹਮਣ ਆਰਾਮ ਦੇ ਨਾਲ, ਸਕੂਨ ਦੇ ਨਾਲ ਬਹਿ ਕੇ ਦੇਖ ਰਿਹਾ, ਕਿਉਂਕਿ ਬ੍ਰਾਹਮਣ ਦਾ ਬਣਾਇਆ ਹਿੰਦੂ ਧਰਮ। ਧਿਆਨ ਕਰਿਓ, ਉਹ ਕਹੀ ਜਾਂਦਾ ਹਿੰਦੂ ਵੱਡਾ, ਉਹ ਕਹੀ ਜਾਂਦਾ ਬੁੱਧ ਵੱਡਾ। ਅੱਛਾ, ਇਧਰ ਪੰਜਾਬ ਦੇ ਵਿੱਚ, ਪੰਜਾਬ ਦੇ ਵਿੱਚ ਸਿੱਖ ਵੱਡਾ। ਅੱਛਾ, ਸਿੱਖ ਨਹੀਂ ਕਹਿੰਦੇ, ਸਿੱਖ ਧਰਮ ਵੱਡਾ। ਅੱਛਾ, ਉਸ ਧਰਮ ਨੂੰ ਵਸਾਉਣ ਵਾਸਤੇ, ਸਿੱਖ ਧਰਮ ਨੂੰ ਵਸਾਉਣ ਵਾਸਤੇ ਖਾਲਸਾ ਰਾਜ ਦੀ ਵੀ ਜ਼ਰੂਰਤ ਆ। ਖਾਲਸਾ ਰਾਜ ਜਿੰਦਾਬਾਦ। ਅੱਛਾ, ਮੁਸਲਮਾਨ ਕਹੀ ਜਾਂਦਾ ਮੈਂ ਪਹਿਲਾਂ ਆਇਆ, ਈਸਾਈ ਕਹਿੰਦਾ ਮੈਂ ਪਹਿਲਾਂ ਆਇਆ, ਹਨਾ? ਇਹਦੇ ਕਹਿੰਦੇ ਸਾਰੇ। ਕੋਈ ਝੂਠ ਹੋਵੇ ਤਾਂ ਦੱਸਿਓ। ਮੈਂ ਤਾਂ ਧਰਮਾਂ ਦੀ ਲੜਾਈ ਦੇਖ ਕੇ ਨਾ ਹੈਰਾਨ ਹੋ ਰਿਹਾ ਵੀ ਯਾਰ, ਧਰਮ ਤਾਂ ਬੰਦੇ ਦੇ ਅੰਦਰੋਂ ਪ੍ਰਗਟ ਹੁੰਦਾ, ਕਿਹੜੇ ਧਰਮ ਦੀ ਗੱਲ ਕਰਦੇ ਆ? ਅੱਛਾ, ਕਿੱਦਾਂ ਹੁਣ ਮੈਂ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਊ ਆ, ਜੋ ਵੀ ਜੋ ਵੀ ਖਾਲਿਸਤਾਨ ਮੰਗ ਰਹੇ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਆ। ਗੁਰੂ ਗ੍ਰੰਥ ਸਾਹਿਬ ਜੀ ਤੋੜਨ ਦੀ ਗੱਲ ਕਿਸੇ ਨੂੰ ਨਹੀਂ ਕਰਦੇ, ਖਿਲਾਫ ਆ, ਗੁਰੂ ਗ੍ਰੰਥ ਸਾਹਿਬ ਜੀ ਦੇ ਖਿਲਾਫ ਆ। ਔਰ ਧਰਮ ਜਿਹੜਾ ਇਹ ਲਈ ਫਿਰਦੇ ਆ, ਜੋ ਗੁਰੂ ਗ੍ਰੰਥ ਸਾਹਿਬ ਦੇ ਮੁਤਾਬਕ ਅੰਦਰ ਲਿਖਿਆ ਹੋਇਆ, ਅਗਰ ਤਾਂ ਕੋਈ ਵੀ ਦੁਨੀਆ ਦਾ ਬੰਦਾ ਉਹਦੇ ਮੁਤਾਬਕ ਕੰਮ ਕਰ ਰਿਹਾ, ਉਹ ਆਟੋਮੈਟਿਕ ਸਿੱਖਣ ਵਾਲਾ ਆ। ਸਿੱਖ ਨਹੀਂ, ਸਿੱਖਣ ਵਾਲਾ। ਸਿੱਖ ਕੇ ਫੇਰ ਕਰਮ ਹੋਣੇ ਨੇ। ਕਰਮ ਹੋਣ ਤੋਂ ਬਾਅਦ ਲੋਕਾਂ ਨੇ ਫੈਸਲਾ ਕਰਨਾ ਤੂੰ ਧਰਮੀ ਹੈ ਜਾਂ ਨਹੀਂ। ਆਪਣੇ ਆਪ ਨੂੰ ਧਰਮੀ ਸਮਝੀ ਜਾਈਏ, ਬੇਸ਼ੱਕ ਦੀ ਸਮਝੀ ਜਾਈਏ। ਇਹ ਤੁਹਾਨੂੰ ਹਿੰਦੂਆਂ ਦੀ ਸੁਣਾਈ, ਠੀਕ ਆ। ਪੰਜਾਬ ਦੇ ਵਿੱਚ ਰੌਲਾ ਬਣਿਆ ਹੋਇਆ ਖਾਲਿਸਤਾਨ ਦਾ, ਠੀਕ ਆ। ਹਿੰਦੁਸਤਾਨ ਖਾਲਿਸਤਾਨ, ਹਿੰਦੁਸਤਾਨ ਖਾਲਿਸਤਾਨ, ਦੋ ਰੌਲੇ ਚੱਲ ਰਹੇ ਆ। ਬੁੱਧ ਵਾਲੇ ਕਹਿੰਦੇ ਅਸੀਂ ਤਕੜੇ, ਉਹ ਕਹਿੰਦਾ ਅਸੀਂ ਤਕੜੇ। ਮੈਨੂੰ ਸਮਝ ਨਹੀਂ ਆਉਂਦੀ, ਆਪਣੇ ਦੇਸ਼ ਦੇ ਵਿੱਚ ਹੀ ਰੌਲਾ ਬਣਾਇਆ ਹੋਇਆ ਤੁਸੀਂ। ਚਲੋ ਆਪਾਂ ਅੱਜ ਇਦਾਂ ਕਰਦੇ ਹਾਂ, ਜੋ ਬੁੱਧ ਜੀ ਨੇ ਕੀਤਾ ਧੰਨਵਾਦ ਉਹਨਾਂ ਦਾ, ਜੋ ਵਿਸ਼ਨੂੰ ਬ੍ਰਹਮਾ ਕ੍ਰਿਸ਼ਨ ਨੇ ਕੀਤਾ ਧੰਨਵਾਦ ਉਹਨਾਂ ਦਾ, ਜੋ ਮੁਹੰਮਦ ਸਾਹਿਬ ਨੇ ਕੀਤਾ ਧੰਨਵਾਦ, ਜੋ ਜੀਸੂ ਨੇ ਕੀਤਾ ਧੰਨਵਾਦ, ਸਿਰ ਝੁਕਦਾ। ਤੇ ਜੋ ਜੋ ਗੁਰੂ ਗੋਬਿੰਦ ਸਿੰਘ ਨੇ ਕੀਤਾ ਸਿਰ ਝੁਕਦਾ। ਜੋ ਵੀ ਕੀਤਾ, ਧਿਆਨ ਕਰਿਓ, ਜੋ ਵੀ ਕੀਤਾ ਵਧੀਆ ਹੋਇਆ। ਪਰ ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹੁੰਦਾ, ਆਪਾਂ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛੀਏ ਵੀ ਧਰਮ ਕੀ ਆ, ਕਿਹੜਾ ਧਰਮ ਪਹਿਲਾਂ ਆਇਆ, ਪੁੱਛੀਏ ਗੁਰੂ ਗ੍ਰੰਥ ਸਾਹਿਬ ਚੋਂ। ਧਿਆਨ ਕਰਿਓ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹ ਸਾਰਾ ਜਿੰਨਾ ਵੀ ਕਨਸੈਪਟ ਆ ਤੁਹਾਡੀ ਆਤਮਾ ਦਾ ਆ, ਅੰਦਰ ਆਤਮਾ ਦਾ। ਗੁਰੂ ਸਾਹਿਬ ਕਹਿੰਦੇ ਆ ਜਪੋ, ਉਸ ਤੋਂ ਬਾਅਦ ਆ ਗਿਆ ਜਪ।
ਮੂਲ ਮੰਤਰ ਕਨਸੈਪਟ ਤੁਹਾਡੀ ਆਤਮਾ, ਠੀਕ ਆ? ਅੱਛਾ, ਕਿੱਦਾਂ ਸੁਣਾਉਂਗਾ ਤੁਹਾਨੂੰ ਮੈਂ?
ਇਹ ਹੈਗਾ ਮੂਲ ਮੰਤਰ, ਧਿਆਨ ਕਰਿਓ। ਇਹ ਮੂਲ ਮੰਤਰ ਮੈਨੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਇਹਨੂੰ ਤਿਆਰ ਕੀਤਾ। ਇਹ ਪੂਰੇ ਅੱਖਰ ਮੂਲ ਮੰਤਰ ਦੇ ਨੇ। ਔਰ ਕਿਸ ਤਰ੍ਹਾਂ ਸਾਡੇ ਅੰਦਰ ਇੱਕ ਆ, ਜਿਹੜਾ ਸਾਡੇ ਅੰਦਰ ਇੱਕ ਆ, ਜਿਹੜਾ ਸਾਨੂੰ ਗਿਆਨ ਦਿੰਦਾ, ਉਹਦੇ ਨਾਲ ਆਤਮਾ ਗੱਲ ਕਰਦੀ ਆ, ਤਾਂ ਫੇਰ ਸਾਡੇ ਦਿਮਾਗ ਦੇ ਵਿੱਚ, ਮਾਈਂਡ ਦੇ ਵਿੱਚ ਕਨੈਕਸ਼ਨ ਹੁੰਦਾ ਉਹਦਾ, ਸਾਡੇ ਗਿਆਨ ਦਾ। ਇਹ ਮੂਲ ਮੰਤਰ ਦੇ ਅੱਖਰ ਨੇ, ਜਿੰਨੇ ਅੱਖਰ ਮੂਲ ਮੰਤਰ ਦੇ ਵਿੱਚ ਆ ਉਹੀ ਲਿਖੇ ਗਏ ਨੇ। ਥੱਲੇ ਲਿਖਿਆ ਹੋਇਆ ਜੀ, ਰਾਜ ਕੌਲ ਸ਼ੂਦਰ ਨੀਚ ਦੀ ਸੋਚ ਦੇ ਵਿੱਚੋਂ ਇਹ ਆਇਆ। ਜਿੱਦਾਂ ਮੈਂ ਬਣਾਇਆ, ਮੈਨੂੰ ਜਿੱਦਾਂ ਸਮਝ ਆਈ ਮੈਂ ਬਣਾਤਾ। ਉਸ ਤੋਂ ਬਾਅਦ ਜਪਣਾ ਆ, ਤੁਸੀਂ ਆਪਣੀ ਆਤਮਾ ਨੂੰ ਜਪਣਾ ਆ, ਆਪਣੇ ਗਿਆਨ ਨੂੰ ਜਪਣਾ ਆ, ਇਹ ਧਰਮ ਆ ਤੁਹਾਡਾ। ਉਸ ਤੋਂ ਬਾਅਦ ਸ਼ੁਰੂ ਹੋ ਜਾਂਦਾ ਆਦ ਸੱਚ। ਗੁਰੂ ਸਾਹਿਬ ਕਹਿੰਦੇ ਆ ਵੀ ਕੋਈ ਧਰਮ ਪਹਿਲਾਂ ਨਹੀਂ ਆਇਆ, ਕੋਈ ਵੀ ਧਰਮ ਪਹਿਲਾਂ ਨਹੀਂ ਆਇਆ, ਮੁਸਲਮਾਨ ਆਇਆ ਨਾ ਸਿੱਖ ਆਇਆ ਨਾ ਈਸਾਈ ਆਇਆ, ਕੋਈ ਨਹੀਂ ਆਇਆ। ਗੁਰੂ ਸਾਹਿਬ ਕਹਿੰਦੇ ਆਦ ਸੱਚ, ਧਿਆਨ ਕਰਿਓ, ਜੁਗਾਦ ਸੱਚ। ਆਦ ਮੀਨਿੰਗ ਜਦੋਂ ਰੱਬ ਵਿਆਪਕ ਸੀ ਉਸ ਵੇਲੇ ਵੀ ਧਰਮ ਸੀ, ਫਿਰ ਜਗ ਜਗਤ ਬਣ ਗਿਆ। ਆਦ ਸੱਚ ਜੁਗਾਦ ਸੱਚ ਹੈ ਵੀ ਸੱਚ। ਇਸ ਜਗਤ ਦੇ ਵਿੱਚ ਸੱਚ ਹੋਣਾ ਜੋ ਤੁਹਾਡੇ ਅੰਦਰ ਆ ਬਾਹਰ ਕੱਢਣਾ ਪੈਣਾ। ਨਾਨਕ ਹੋਸੀ ਭੀ ਸੱਚ। ਸੱਚ ਆ, ਆਦ ਸੱਚ ਧਰਮ ਆ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਸਾਹਿਬ ਕਹਿੰਦੇ ਆ ਪਹਿਲਾਂ ਸਭ ਤੋਂ ਪਹਿਲਾਂ ਸਭ ਤੋਂ ਜਦੋਂ ਧਰਮ ਦਾ ਰੌਲਾ ਬਣਿਆ, ਪਹਿਲਾਂ ਸਭ ਤੋਂ ਊੜਾ ਆਇਆ। ਊੜਾ ਸਾਡਾ ਸੀਸ ਬਣਿਆ ਪਹਿਲਾਂ। ਧਰਮ ਨੂੰ ਦੇਖਣ ਵਾਸਤੇ ਅੱਖਾਂ ਬਣੀਆਂ, ਕਸਵੱਟੀ ਲਾਉਣ ਵਾਸਤੇ ਅੱਖਾਂ ਬਣੀਆਂ, ਸਰਵਣ ਕਰਨ ਵਾਸਤੇ ਧਰਮ ਨੂੰ ਕੰਨ ਬਣੇ। ਇਹ ਊੜੇ ਦੇ ਵਿੱਚ ਫਿੱਟ ਆ, ਦੂਜੇ ਹਿੱਸੇ ਜਹਿਨ ਵਾਲੇ, ਤੀਜੇ 'ਚ ਨਹੀਂ ਹੈਗੇ। ਅੱਖਾਂ ਬਣੀਆਂ, ਕੰਨ ਬਣੇ, ਦਿਮਾਗ ਬਣਿਆ। ਇਹ ਅੱਖਾਂ ਤੁਹਾਡੀਆਂ ਤੇ ਕੰਨ ਤੁਹਾਡਾ, ਤੁਹਾਡੇ ਕੰਨ ਤੇ ਤੁਹਾਡੀਆਂ ਅੱਖਾਂ, ਤੁਹਾਡੇ ਮਾਈਂਡ ਦੇ ਵਿੱਚ ਮੈਸੇਜ ਜਾਂਦਾ ਇਹਨਾਂ ਦਾ। ਉਹ ਮਾਈਂਡ ਤੁਹਾਡੀ ਆਤਮਾ ਨਾਲ ਜੁੜਿਆ ਹੋਇਆ ਅੰਦਰ। ਗੁਰੂ ਸਾਹਿਬ ਕਹਿੰਦੇ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਭੀ ਸੱਚ। ਜਿਹੜਾ ਮਨੁੱਖ ਆਪਣੇ ਅੰਦਰ ਅੱਖਾਂ ਨਾਲ ਦੇਖ ਕੇ, ਕੰਨਾਂ ਨਾਲ ਸਰਵਣ ਕਰਕੇ, ਦਿਮਾਗ 'ਚ ਲਿਜਾ ਕੇ ਆਪਣੀ ਆਤਮਾ ਨਾਲ ਜੁੜ ਜਾਂਦਾ, ਉਹ ਧਰਮੀ ਹੈ। ਹੁਣ ਵਿੱਚੇ ਬੁੱਧ ਵਾਲੇ, ਵਿੱਚੇ ਬ੍ਰਾਹਮਣ, ਵਿੱਚੇ ਹਿੰਦੂ, ਵਿੱਚੇ ਸਿੱਖ। ਗੁਰੂ ਸਾਹਿਬ ਕਹਿੰਦੇ ਪਹਿਲਾਂ ਸਭ ਤੋਂ ਬੰਦੇ ਦਾ ਕੀ ਆਇਆ? ਧਰਮ ਤੋਂ ਪਹਿਲਾਂ ਆਹਾ ਊੜਾ ਆਇਆ। ਗੁਰੂ ਸਾਹਿਬ ਨੇ ਫਾਈਨਲ ਕਰ ਦਿੱਤਾ ਧਰਮ, ਫਾਈਨਲ ਕਰ ਦਿੱਤਾ। ਇਸ ਊੜੇ ਦੇ ਵਿੱਚ ਸਭ ਕੁਝ ਆ। ਤਿੰਨ ਹਿੱਸੇ ਊੜੇ ਦੇ ਕਾਹਤੋਂ ਆ? ਸਾਡਾ ਇੱਕ ਹਿੱਸਾ, ਦੋ ਹਿੱਸੇ ਤਾਂ ਤੀਜਾ ਹਿੱਸਾ ਮੂੰਹ।
ਤੁਸੀਂ ਧਰਮੀ ਬਣਨਾ ਚਾਹੁੰਦੇ ਆ, ਧਿਆਨ ਕਰਿਓ, ਧਰਮੀ ਬਣਨਾ ਚਾਹੁੰਦੇ ਆ, ਜਿਹੜਾ ਜਿਹੜਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਊੜਾ ਲਿਖਿਆ ਹੋਇਆ, ਜਦੋਂ ਤੁਸੀਂ ਪੜ੍ਹਨਾ ਸ਼ੁਰੂ ਕਰਦੇ ਆ, ਤੁਹਾਨੂੰ ਉਹਦੇ ਵਿੱਚ ਅੱਖਾਂ ਦੀਦੀਆਂ ਊੜੇ 'ਚ? ਨਹੀਂ ਦੀਦੀਆਂ। ਤੁਹਾਨੂੰ ਊੜੇ ਦੇ ਵਿੱਚ ਕੰਨ ਦੀਦੇ? ਨਹੀਂ ਦੀਦੇ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰਨਾ, ਚਾਹੇ ਤੁਸੀਂ ਬਾਈਬਲ ਪੜ੍ਹੋ, ਚਾਹੇ ਕੁਰਾਨ ਪੜ੍ਹੋ, ਜੋ ਮਰਜ਼ੀ ਪੜ੍ਹੋ, ਸਭ ਤੋਂ ਪਹਿਲਾਂ ਆਪਣੀਆਂ ਅੱਖਾਂ ਊੜੇ ਚ ਲਾ ਦਿਓ। ਇੱਕ ਓੰਕਾਰ ਤਦ ਹੀ ਆਉਂਦਾ। ਆਪਣੀਆਂ ਅੱਖਾਂ ਊੜੇ ਨੂੰ ਦੇ ਦਿਓ, ਆਪਣੇ ਕੰਨ ਊੜੇ ਨੂੰ ਦੇ ਦਿਓ, ਆਪਣਾ ਦਿਮਾਗ ਊੜੇ ਨੂੰ ਦੇ ਦਿਓ, ਤਾਂ ਜ਼ਬਾਨ ਜਿਹੜੀ ਤੁਹਾਡੀ ਉਹ ਬੋਲੇ ਤਾਂ ਤੁਹਾਡੇ ਕੰਨ ਊੜੇ ਦੇ ਵਿੱਚ ਬਹਿ ਕੇ ਸਰਵਣ ਕਰਨ। ਜਦੋਂ ਇਦਾਂ ਦਾ ਪਸਾਰਾ ਬਣ ਗਿਆ ਤੇ ਤੁਸੀਂ ਧਰਮੀ ਆ। ਹੁਣ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ ਵੀ ਪਹਿਲਾਂ ਸਭ ਤੋਂ ਮਨੁੱਖ ਆਇਆ, ਬਾਅਦ ਚ ਧਰਮ ਆਇਆ। ਮੈਨੂੰ ਦੱਸੋ ਬਈ ਮੁਸਲਮਾਨ ਕਹਿੰਦੇ ਅਸੀਂ ਸਭ ਤੋਂ ਪਹਿਲਾਂ ਆਏ ਆ, ਬੋਧੀ ਕਹਿੰਦੇ ਅਸੀਂ ਆਏ ਆ, ਸਨਾਤਨ ਕਹਿੰਦਾ ਮੈਂ ਆਇਆ। ਮੈਨੂੰ ਸਵਾ ਮੇਰਾ ਸਵਾਲ ਆ ਸਾਰੇ ਧਰਮਾਂ ਨੂੰ, ਮੈਨੂੰ ਦੱਸਿਓ ਵੀ ਸਭ ਤੋਂ ਪਹਿਲਾਂ ਬੰਦਾ ਹੀ ਆਇਆ, ਮਨੁੱਖ। ਮਨੁੱਖ ਨੇ ਧਰਮ ਦੱਸਿਆ, ਜਾਨਵਰਾਂ ਦਾ ਵਿਚਾਰੇ ਨੂੰ ਪਤਾ ਹੀ ਨਹੀਂ ਕੀ ਧਰਮ ਆ। ਪਸ਼ੂਆਂ ਨੂੰ ਥੋੜੀ ਪਤਾ ਧਰਮ ਕੀ ਆ, ਉਹ ਤਾਂ ਮਾਇਆ ਦੇ ਲਾਲਚ ਵਿਕੀ ਜਾਂਦੇ ਆ। ਕੀ ਮੈਂ ਗੱਲ ਕਰ ਰਿਹਾ ਸੀ, ਫਿਰ ਧਿਆਨ ਰੱਖਿਓ, ਮੈਂ ਗੱਲ ਇਹ ਕਰ ਰਿਹਾ ਕਿ ਜਿਹੜੀ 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 ਜਿੰਨਾ ਚਿਰ ਤੁਸੀਂ ਸੱਚਾਈ ਨੂੰ ਸਮਝਦੇ ਨਹੀਂ, ਓਨਾ ਚਿਰ ਪਤਾ ਨਹੀਂ ਲੱਗਣਾ। ਬੜਾ ਸਿੰਪਲ ਸਵਾਲ ਤੇ ਸਿੰਪਲ ਗੱਲਾਂ ਕੀਤੀਆਂ ਹੋਈਆਂ ਗੁਰੂ ਸਾਹਿਬ ਨੇ। ਮੈਂ ਇਹ ਗੱਲ ਕਰਦਾ ਤੁਹਾਡੇ ਨਾਲ ਕਿ ਤੇਰਾ ਧਰਮ ਆ। ਗੁਰੂ ਸਾਹਿਬ ਕਹਿੰਦੇ ਆ ਪਹਿਲਾਂ ਸਭ ਤੋਂ ਮਨੁੱਖ ਆਇਆ, ਮਨੁੱਖ ਦੀਆਂ ਅੱਖਾਂ ਨੇ ਦੇਖਿਆ, ਕੰਨਾਂ ਨੇ ਸਰਵਣ ਕੀਤਾ। ਜਿਨ੍ਹਾਂ ਨੇ ਆਪਣੇ ਜਿਨ੍ਹਾਂ ਨੇ ਆਪਣੇ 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 ਆਤਮਾ ਨਾਲ ਵਿਸ਼ਵਾਸਘਾਤ ਕੀਤਾ, ਉਹਨਾਂ ਨੇ ਪੈਸੇ ਇਕੱਠੇ ਕਰਨ ਵਾਲਾ ਧਰਮ ਬਣਾ ਲਿਆ। ਜਿਨ੍ਹਾਂ ਨੇ ਆਪਣੀ ਆਤਮਾ ਨੂੰ ਲੋਕਾਂ ਦੇ ਵਿੱਚ ਵੰਡਣਾ ਸ਼ੁਰੂ ਕਰ ਦਿੱਤਾ, ਆਪਣੇ ਗਿਆਨ ਨੂੰ ਵੰਡਣਾ ਸ਼ੁਰੂ ਕਰ ਦਿੱਤਾ, ਉਹ ਕੀ ਬਣ ਗਿਆ? ਉਹ ਦੁਨੀਆ ਦੇ ਉੱਤੇ ਹਮੇਸ਼ਾ ਲਈ ਰਹਿ ਗਏ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਲੋਕਾਂ ਨੂੰ ਵੰਡਿਆ, ਸੰਗਤ ਨੂੰ ਵੰਡਿਆ, ਜੋ ਉਹਨਾਂ ਦੇ ਕੋਲ ਸੀ ਦਿੱਤਾ। ਕਬੀਰ ਸਾਹਿਬ ਨੇ, ਨਾਮਦੇਵ ਜੀ ਨੇ, ਸਧਨਾ ਜੀ ਨੇ, ਸੈਨ ਜੀ ਨੇ, ਬਾਣੀ ਪੜ੍ਹ ਕੇ ਦੇਖੋ, ਇੱਕ ਵੀ ਗੱਲ ਉਹਨਾਂ ਨੇ ਆਪਣੇ ਕੋਲ ਨਹੀਂ ਰੱਖੀ। ਗੁਰੂ ਨਾਨਕ ਸਾਹਿਬ ਨੇ ਇੱਕ ਵੀ ਗੱਲ ਆਪਣੇ ਕੋਲ ਨਹੀਂ ਰੱਖੀ। ਅੱਛਾ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਣਾਉਣ ਵਾਲੇ ਆ, ਉਹ ਕਹਿੰਦੇ ਵਾਹਿਗੁਰੂ ਆ, ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਸਤਨਾਮ ਆ। ਹੁਣ ਫਰਕ ਪੈ ਗਿਆ ਨਾ ਇੱਥੇ। ਤੁਹਾਨੂੰ ਜੋੜਿਆ ਕਾਹਦੇ ਨਾਲ? ਵਾਹਿਗੁਰੂ ਨਾਲ। ਅੰਦਰ ਲਿਖਿਆ ਆ ਸਤਨਾਮ, ਵਾਹਿਗੁਰੂ ਵੀ ਲਿਖਿਆ ਆ, ਪਰ ਵਾਹਿਗੁਰੂ ਜੇ ਸੰਦਰਭ ਦੇ ਵਿੱਚ ਆਇਆ ਉਹ ਨਹੀਂ ਦੱਸਿਆ ਇਹਨਾਂ ਨੇ। ਅੱਛਾ, ਕਾਹਤੋਂ ਇਦਾਂ ਕੀਤਾ ਇਹਨਾਂ ਨੇ? ਕਿਉਂਕਿ ਗੋਲਕਾਂ ਇਕੱਠੀਆਂ ਕਰਦੇ ਆ। ਗੁਰੂ ਗ੍ਰੰਥ ਸਾਹਿਬ ਜੀ ਅੱਲਾ ਦੀ ਗੱਲ ਕਰਦੇ ਆ, ਤਾਂ ਜਿਹੜਾ ਹਾਜੀ ਆ, ਜਿਹੜਾ ਕਾਜੀ ਆ, ਉਹ ਪਤਾ ਕੀ ਕਹਿੰਦਾ? ਹਾਜੀ ਕਾਜੀ ਕੀ ਕਹਿੰਦਾ? ਹਾਜੀ ਕਹਿੰਦਾ ਮੈਂ ਖੁਦਾ ਨੂੰ ਮੰਨਦਾ। ਹੁਣ ਖੁਦਾ ਤੇ ਅੱਲਾ 'ਚ ਫਰਕ ਆ।
ਖੁਦਾ ਤੇ ਅੱਲਾ 'ਚ ਫਰਕ ਆ। ਬੁੱਧ ਨੇ ਕਿਹਾ ਕਿ ਆਪਣੇ ਆਪ ਦੀ ਪਹਿਚਾਣ ਕਰੋ, ਜਿਹੜੇ ਭਿਕਸ਼ੂ ਉਹ ਕਹਿੰਦੇ ਸਾਨੂੰ ਮੰਨੋ। ਗੁਰੂ ਗ੍ਰੰਥ ਸਾਹਿਬ ਜੀ ਮਨੁੱਖ ਨੂੰ ਆਪਣਾ ਗਿਆਨ ਕਰਾਉਂਦੇ ਆ, ਪਰ ਇਹ ਕਹਿੰਦੇ ਨਹੀਂ। ਗੁਰੂ ਨਾਨਕ ਸਾਹਿਬ ਪੰਜਾ ਲਾਉਣ ਆਏ ਸੀ, ਰਵਿਦਾਸ ਵਾਲੇ ਕਹਿੰਦੇ ਪੱਥਰੀ ਤਾਰਨ ਆਇਆ ਸੀ। ਕਬੀਰ ਸਾਹਿਬ ਨੇ ਜੰਜੀਰਾਂ ਤੋੜ ਦਿੱਤੀਆਂ। ਕਬੀਰ ਸਾਹਿਬ ਨੇ ਜੰਜੀਰਾਂ ਜਿਹੜੀਆਂ ਤੋੜੀਆਂ ਉਹ ਨਹੀਂ ਦੱਸਦੇ, ਕਿਹੜੀਆਂ ਦੱਸਦੇ ਆ ਵੀ ਸੰਗਲਾਂ ਨਾਲ ਬੰਨ੍ਹ ਕੇ ਸੁੱਟ ਦਿੱਤਾ, ਕਬੀਰ ਸਾਹਿਬ ਨੇ ਮੰਤਰ ਫੜਿਆ ਟੱਕ ਬਾਹਰ। ਫੇਰ ਇਹ ਪਤਾ ਉਦਾਹਰਨ ਕਰ ਦਿੰਦੇ ਆ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਹੈ। ਹਿੰਮਤ ਕਿਸੇ 'ਚ ਹੈ? ਹਿੰਮਤ ਆਓ ਸਾਹਮਣੇ ਮੇਰੇ, ਮੈਂ ਤੁਹਾਨੂੰ ਦੱਸਾਂ ਉਹ ਸ਼ਬਦ ਦੇ ਅਰਥ ਕੀ ਆ। ਧਰਮ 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 ਧਰਮ, ਪਹਿਲਾਂ ਆਪਣੇ ਆਪ ਨੂੰ ਸਮਝੋ ਭਾਈ। ਜੋ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆਦ ਸੱਚ, ਕੋਈ ਧਰਮ ਨਹੀਂ ਪਹਿਲਾਂ ਆਇਆ। ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਨਾਨਕ ਹੋਸੀ ਭੀ ਸੱਚ। ਚਾਰ ਵਰਣ, ਚੌਂ ਵਰਨਾਂ ਦੇ ਵਿੱਚ ਸੱਚ ਪੈਦਾ ਕਰਨ ਵਾਸਤੇ ਆਦ ਦੀ ਗੱਲ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨੇ। ਚਾਰ ਵਰਣ, ਠੀਕ ਹੈ। ਔਰ ਜਦੋਂ ਤੁਸੀਂ ਕੁਦਰਤੀ ਤੌਰ ਤੇ ਲੈਣਾ ਉਹਨੂੰ, ਤੇ ਤੁਹਾਡਾ ਜਿਹੜਾ ਸਰੀਰ ਆ ਇਹ ਚੌਂ ਤੱਤਾਂ ਨਾਲ ਚੱਲਦਾ, ਉਹਦੇ ਵਿੱਚੋਂ ਪੰਜਵੀਂ ਸੋਚ ਪ੍ਰਗਟ ਹੁੰਦੀ ਹੈ। ਬਸ ਇੰਨੀ ਗੱਲ ਆ। ਪਰ ਧਰਮ ਦੇ ਨਾਮ ਤੇ ਉਹ ਹੋ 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 ਸ਼ੁਕਰ ਆ ਕਿ ਆ ਸਾਡੇ ਬੱਚਿਆਂ ਨੂੰ ਪਤਾ ਲੱਗ ਗਿਆ, ਨਹੀਂ ਤਾਂ ਇਹਨਾਂ ਲੋਕਾਂ ਨੇ ਧਰਮ ਦੇ ਨਾਮ ਦੇ ਤਾਂ ਲੋਕੀ ਗੁੰਡਾਗਰਦੀ ਐਡੀ ਕਰਦੇ ਨਾ, ਛੱਡ ਦਿਓ ਗੱਲ। ਮੈਨੂੰ ਕਈ ਵਾਰੀ ਏਦਾਂ ਦੇਖ ਕੇ ਲੱਗਣ ਲੱਗ ਪੈਂਦਾ ਆ ਕੀ ਆ, ਸੁਣੀ ਜਾਓ ਧਿਆਨ ਨਾਲ। ਹਾਂ, ਇਹ ਧਰਮ ਹੀ ਆ।
हिंदू राष्ट्र बन रहा है, को, को, कौन कहता है हिंदू राष्ट्र बन रहा है?
ਆ ਲਓ ਜੀ,
हिंदू धर्म को मजबूत कर रहे हैं, हिंदू राष्ट्र बन जाएगा तो क्या दिक्कत है आपको?
बस दिक्कत ये है कि ये सब झूठा है।
हिंदू धर्म, सब धर्म हिंदू धर्म से बने,
हाँ, हिंदू धर्म सब झूठा है क्या? और हिंदू धर्म से बने, सब बुद्ध धर्म से बने।
सब क्या सनातन से बने सब
ਲਓ ਜੀ।
हाँ,
लोग।
ਉਹ ਕਹਿੰਦਾ ਸਨਾਤਨ ਤੋਂ ਬਣੇ, ਉਹ ਕਹਿੰਦਾ ਬੁੱਧ ਬਣੇ।
सनातन धर्म ये तो आप अपनी बात कह रहे हैं, और लेकिन।
ਸਾਧ ਸੰਗਤ ਜੀ, ਮੈਨੂੰ ਹੈਰਾਨਗੀ ਆ ਰਹੀ ਹੈ ਨਾ ਤੋਂ ਹੈਰਾਨਗੀ ਆ ਰਹੀ ਆ, ਹੈਨਾ, ਵੀ ਗੁਰੂ ਗ੍ਰੰਥ ਸਾਹਿਬ ਜੀ ਚ ਏਦਾਂ ਸਮਝਾਇਆ ਹੋਇਆ। ਮੈਂ ਤੈਨੂੰ ਸੱਚ ਦੱਸਾਂ ਸਾਧ ਸੰਗਤ ਜੀ, ਸੱਚ ਦੱਸਾਂ, ਇਹ ਦੋਨਾਂ ਨੂੰ ਨਾ ਤਿੰਨਾਂ ਤੋਂ ਨਾ ਤਿੰਨਾਂ ਤਿੰਨਾਂ ਦਾ ਪਤਾ, ਨਾ ਇਹਨਾਂ ਨੂੰ ਤੇਰਾਂ ਦਾ ਪਤਾ, ਨਾ ਉਹਨੂੰ ਪਤਾ ਨਾ ਉਹਨੂੰ ਪਤਾ, ਨਾ ਤਿੰਨਾਂ ਚੋਂ ਨਾ ਤੇਰਾਂ ਚੋਂ। ਸੱਚਾ ਸੱਚ ਹੈ ਇਹ, ਜਦੋਂ ਗੱਲ ਕਰਾਂਗੇ ਫੇਰ ਪਤਾ ਲੱਗੂਗਾ ਇਤਿਹਾਸ ਹੈ ਕੀ ਆ। ਧੰਨਵਾਦ ਜੀ ਤੁਹਾਡਾ ਸਾਰਾ। ਜੈ ਗੁਰਦੇਵ, ਵਾਹਿਗੁਰੂ ਖਾਲਸਾ ਫਤਿਹ ਜੀ। ਧੰਨਵਾਦ।